ਹਾਂਜੀ, ਨਮੋ ਨਾਰਾਇਣ ਜੀ। ਦੇਖੋ, ਬਹੁਤ ਮੈਸੇਜ ਆਉਂਦੇ ਸੀ ਮਾਂ-ਬਾਪ ਦੇ, ਮਤਲਬ ਅਸੀਂ ਬੱਚੇ ਸਾਨੂੰ ਬਹੁਤ ਪਰੇਸ਼ਾਨ ਕਰਦੇ ਨੇ, ਭਾਵੇਂ ਉਹ ਲੜਕੀ ਆ ਤੇ ਭਾਵੇਂ ਉਹ ਲੜਕਾ। ਦੇਖੋ, ਕਈ ਬੱਚੇ ਤਾਂ ਮਾਂ-ਬਾਪ ਨੂੰ ਬੁਲਾਉਂਦੇ ਹੀ ਨਹੀਂ। ਜਿਵੇਂ ਜਿਵੇਂ ਸਾਡੀ ਏਜ ਵੱਡੀ ਹੁੰਦੀ ਜਾਂਦੀ ਆ ਨਾ, ਸਾਡੇ ਬੱਚੇ ਸਾਤੋਂ ਉਸੇ ਤਰ੍ਹਾਂ ਦੂਰ ਹੁੰਦੇ ਜਾਂਦੇ ਨੇ, ਆਪਦੇ ਮਾਂ-ਬਾਪ ਕੋਲੋਂ ਹੀ ਨਫ਼ਰਤ ਮੰਨਦੇ ਨੇ। ਇਹ ਅਨਪੜ੍ਹ ਗਵਾਰ ਨੇ, ਇਹਨਾਂ ਨੂੰ ਢੰਗ ਦੇ ਕੱਪੜੇ ਨਹੀਂ ਪਾਉਣੇ ਆਉਂਦੇ, ਇਹਨਾਂ ਨੂੰ ਸਾਡੀ ਸੁਸਾਇਟੀ ਦੇ ਵਿੱਚ ਗੱਲ ਨਹੀਂ ਕਰਨੀ ਆਉਂਦੀ। ਉਹ ਦੱਸੋ, ਤੁਹਾਨੂੰ ਪਾਲਿਆ ਯਾਰ, ਐਡੇ ਐਡੇ ਕੀਤਾ, ਇਹਨਾਂ ਗੱਲਾਂ ਲਈ ਕੀਤਾ? ਤੁਹਾਡੇ ਵੀ ਜੰਮਣੇ ਨੇ ਬੱਚੇ, ਇੱਦੋਂ ਵੱਧ ਬੋਲਣਗੇ ਉਹ ਤੁਹਾਨੂੰ ਦੇਖ ਕੇ, ਕਿ ਜਿਵੇਂ ਤੁਸੀਂ ਮਾਂ-ਬਾਪ ਨਾਲ ਸਲੂਕ ਕਰਨਾ, ਇੱਦੋਂ ਕਈ ਗੁਣਾ ਜ਼ਿਆਦਾ ਉਹਨਾਂ ਨੇ ਤੁਹਾਡੇ ਨਾਲ ਵੱਧ ਕੇ ਕਰਨਾ। ਦੇਖੋ, ਇਹਨਾਂ ਨੇ ਨਾਲੇ ਆਪਣੇ ਮਾਂ-ਬਾਪ ਪਾਲੇ ਨੇ ਨਾ, ਸੌਰੀ, ਮਾਂ-ਬਾਪ ਸਾਂਭੇ ਨੇ, ਤਾਂ ਵੀ ਤੁਸੀਂ ਇਹਨਾਂ ਨਾਲ ਕਿਹੋ ਜਿਹਾ ਸਲੂਕ ਕਰਦੇ ਹੋ। ਜੇ ਆਉਣ ਵਾਲਾ ਆਪਣੀਆਂ ਨਸਲਾਂ ਨੂੰ ਸਾਂਭਣਾ ਨਾ, ਤਾਂ ਮਾਂ-ਬਾਪ ਨੂੰ ਸਾਂਭ ਲਓ ਪਹਿਲਾਂ, ਫੇਰ ਸਾਂਭੀਆਂ ਜਾਣਗੀਆਂ ਨਸਲਾਂ। ਇਹ ਗੱਲ ਮੈਂ ਦਾਅਵੇ ਨਾਲ ਕਹਿੰਦੀ ਹਾਂ। ਪਹਿਲੀ ਤਾਂ ਗੱਲ ਦੇਖੋ, ਕਿੰਨੀਆਂ ਭੈਣਾਂ ਰੋਂਦੀਆਂ ਨੇ ਜਿਨ੍ਹਾਂ ਦੇ ਧੀ ਪੁੱਤ ਸ਼ਾਦੀ ਕਰਵਾਉਣੀ ਨਹੀਂ ਮੰਨਦੇ, ਵੀ ਜੀ ਅਸੀਂ ਤਾਂ ਛੜੇ ਹੀ ਰਹਿਣਾ, ਅਸੀਂ ਤਾਂ ਸ਼ਾਦੀ ਓ ਨਹੀਂ ਕਰਵਾਉਣੀ। ਇਹ ਗੱਲ ਹੋ ਗਈ। ਦੂਜੀ ਗੱਲ, ਤੁਹਾਡੀ ਜਿਹੜੀ ਜ਼ਿੰਦਗੀ ਆ, ਤੁਹਾਨੂੰ ਆਪਣੀ ਜ਼ਿੰਦਗੀ ਦਾ ਕੋਈ ਐਕਸਪੀਰੀਅੰਸ ਨਹੀਂ ਹੈਗਾ। ਇਹ ਗੱਲ ਮੈਂ ਦਾਅਵੇ ਨਾਲ ਕਹਿੰਦੀ ਹਾਂ। ਕਿਉਂ ਨਹੀਂ ਐਕਸਪੀਰੀਅੰਸ? ਤੁਸੀਂ ਤਾਂ ਲਵ ਮੈਰਿਜ ਕਰਵਾਉਂਦੇ ਹੋ, ਫਲਾਨੀ ਕਰਵਾਉਣੀ ਆ, ਧਮਕੀ ਕਰ। ਮੈਨੂੰ ਇਹ ਦੱਸੋ, ਲਵ ਮੈਰਿਜ ਕਿੰਨੀਆਂ ਕੁ ਸਿਰੇ ਚੜ੍ਹੀਆਂ ਨੇ? ਕਿੰਨੀਆਂ ਕੁ ਕੁੜੀਆਂ ਬਲੀ ਚੜ੍ਹ ਗਈਆਂ ਲਵ ਮੈਰਿਜ ਵਾਲੀਆਂ? ਕਿੰਨੇ ਕੁ ਦੇਖੋ ਮੁੰਡੇ ਚੜ੍ਹ ਗਏ ਨੇ? ਇਹ ਸਭ ਲਵ ਮੈਰਿਜ ਵਾਲੇ ਸੀ। ਇਹ ਗੱਲ ਕੌੜੀ ਆ, ਪਰ ਸੱਚੀ ਆ। ਦੇਖੋ, ਪਹਿਲੀ ਤਾਂ ਗੱਲ, ਮਾਂ-ਬਾਪ ਨੂੰ ਇੰਨਾ ਨਾ ਤੜਫਾਵੋ। ਜਿੱਥੇ ਮਾਂ-ਬਾਪ ਤੁਹਾਡਾ ਰਿਸ਼ਤਾ ਕਰਦੇ ਨੇ, ਤੈਅ ਕਰਦੇ ਨੇ, ਉਹ ਵੀ ਕੁਝ ਸੋਚ ਸਮਝ ਕੇ ਕਰਦੇ ਨੇ। ਉਹਨਾਂ ਨੂੰ ਪਤਾ ਹੁੰਦਾ ਸਾਡੇ ਬੱਚਿਆਂ ਲਈ ਕੀ ਚੰਗਾ ਤੇ ਕੀ ਮਾੜਾ ਹੈ। ਖਾਸ ਤੌਰ ਤੇ ਬੇਟੀਆਂ ਲਈ ਤਾਂ ਬਹੁਤ ਵੱਡੀ ਗੱਲ ਆ ਇਹ। ਜਦੋਂ ਬੇਟੀ ਕੋਈ ਗੈਰ ਜਾਤ 'ਚ ਸ਼ਾਦੀ ਕਰਵਾਉਂਦੀ ਆ ਨਾ, ਮਾਂ-ਬਾਪ ਦਾ ਨੱਕ ਨਹੀਂ ਰਹਿੰਦਾ। ਕਰਵਾ ਤਾਂ ਭਾਵੇਂ ਬੇਟਾ ਵੀ ਲਵੇ, ਫੇਰ ਵੀ ਮਾਂ-ਬਾਪ ਦੀ ਕੋਈ ਇੱਜ਼ਤ ਨਹੀਂ ਰਹਿੰਦੀ। ਚੱਲ ਠੀਕ ਆ, ਜਾਣੀ ਉੱਥੇ ਮਾਂ-ਬਾਪ ਥੋੜ੍ਹੇ ਝੁਕ ਜਾਂਦੇ ਨੇ, ਪਰ ਉਹ ਵੀ ਅਗਲੇ ਦੀ ਜਿਹੜੀ ਧੀ ਆ, ਅਗਲੇ ਨੂੰ ਸਮਝਾਉਣੀ ਚਾਹੀਦੀ ਆ। ਅੱਜ ਕੱਲ੍ਹ ਇੱਕ ਰਿਵਾਜ ਬਣ ਗਿਆ ਵੀ ਉੱਚੇ ਘਰ ਦਾ ਮੁੰਡਾ ਮਿਲ ਗਿਆ, ਉੱਚੀ ਖਾਨਦਾਨ ਦਾ ਮਿਲ ਗਿਆ, ਫਟ ਦੇ ਕੇ ਕਰ ਦਿਓ। ਦੇਖੋ, ਜਿਹੜੀ ਆਪਦੀ ਜਾਤ ਬਰਾਦਰੀ ਹੈ, ਇਹਦੇ ਵਰਗੀ ਰੀਸ ਨਹੀਂ। ਚਾਹੇ ਆਪਾਂ ਮਜ਼੍ਹਬੀ ਸਿੱਖ ਕਿਉਂ ਨਾ ਹੋਈਏ, ਉਹ ਵੀ ਸਾਡੀ ਇੱਕ ਬਰਾਦਰੀ, ਅਸੀਂ ਆਪਣੀ ਬਰਾਦਰੀ ਦੇ ਵਿੱਚ ਨੱਕ ਕੱਢ ਕੇ ਬੈਠਦੇ ਹਾਂ। ਤੇ ਜਦੋਂ ਦੂਜੀ ਬਰਾਦਰੀ ਵਿੱਚ ਸਾਡਾ ਰਿਸ਼ਤਾ ਜੁੜਦਾ, ਸਾਡੀ ਉੱਥੇ ਕੋਈ ਇੱਜ਼ਤ ਕਦਰ ਨਹੀਂ ਰਹਿੰਦੀ, ਚਾਹੇ ਅਸੀਂ ਉੱਚੇ ਹੋਈਏ, ਭਾਵੇਂ ਅਸੀਂ ਨੀਵੇਂ ਹੋਈਏ। ਇਹ ਗੱਲ ਤਾਂ ਮੈਂ ਦਾਅਵੇ ਨਾਲ ਕਹਿੰਦੀ ਹਾਂ, ਆਪਦੇ ਮਾਂ-ਬਾਪ ਨੂੰ ਇੰਨਾ ਕੁ ਨੀਚਾ ਨਾ ਦਿਖਾਵੋ।
ਹੈ ਕਿ ਨਹੀਂ? ਇਹ ਅੱਜ ਕੱਲ੍ਹ ਘਰ ਘਰ ਦੀ ਕਹਾਣੀ ਹੋ ਗਈ, ਇੱਕ ਘਰ ਦੀ ਨਹੀਂ ਹੈ। ਗਰੀਬੀ ਦੇ ਨਾਲ ਨਾਲ ਆਹ ਵੀ ਕੁਛ ਚੱਲਦਾ। ਗਰੀਬ ਤਾਂ ਜਿਹੜੀ ਦੁਨੀਆ ਹੈਗੀ ਆ ਹੈਗੀ ਆ, ਬਾਕੀ ਇਹੋ ਜਿਹਾ ਕੁਛ ਬਹੁਤ ਚੱਲ ਰਿਹਾ। ਅੱਛਾ ਬਈ, ਹੁਣ ਇਹ ਨਹੀਂ ਮੰਨਦੇ ਕਹਿਣਾ, ਸਿੱਧੀ ਉਂਗਲੀ ਘਿਓ ਨਹੀਂ ਨਿਕਲਦਾ, ਟੇਢੀ ਉਂਗਲੀ ਕੱਢ ਲਓ, ਫਿਰ ਕਰੋ ਇਹਨਾਂ ਨੂੰ ਕਾਬੂ। ਦੇਖੋ, ਜੱਟਾਂ ਵਾਲੀ ਬੋਲੀ ਆ, ਥੋੜ੍ਹੀ ਜਿਹੀ ਕੌੜੀ ਆ, ਹੈ ਕਿ ਨਹੀਂ? ਤੇ ਇਹਨਾਂ ਨੂੰ ਕਾਬੂ ਕਰਨ ਦਾ ਇੱਕੋ ਹੀ ਇੱਕ ਹੱਲ ਆ। ਫਿਰ ਮੈਂ ਅੱਕ ਕੇ ਕਰਦੀ ਹੁੰਦੀ ਹਾਂ ਜੇ ਕੰਮ, ਮੈਂ ਛੇਤੀ ਛੇਤੀ ਹੱਥ ਨਹੀਂ ਪਾਉਂਦੀ ਇਹ ਗੱਲਾਂ ਨੂੰ। ਮੈਂ ਕਹਿੰਦੀ ਹਾਂ ਕੀ ਲੈਣਾ, ਕੀ ਲੈਣਾ। ਜਦੋਂ ਅੱਕ ਜਾਂਦੀ ਹਾਂ ਨਾ ਸੁਣ ਸੁਣ, ਜਦੋਂ ਮਾਵਾਂ ਭੈਣਾਂ ਤੇ ਉਹਨਾਂ ਦੇ ਪਿਓ ਰੋਂਦੇ ਨੇ, ਉਹਨਾਂ ਦੀਆਂ ਮਾਵਾਂ ਰੋਂਦੀਆਂ ਨੇ, ਤੇ ਫਿਰ ਬੜਾ ਤਰਸ ਆਉਂਦਾ, ਤਾਂ ਕਿਤੇ ਜਾ ਕੇ ਫਿਰ ਮੈਂ ਇਹੋ ਜਿਹੀ ਵੀਡੀਓ ਅੱਕ ਕੇ ਪਾਉਂਦੀ ਹਾਂ। ਦੇਖੋ, ਇੱਕ ਤੁਸੀਂ ਮਿਸਰੀ ਲੈਣੀ ਆ ਧਾਗੇ ਵਾਲੀ। ਧਾਗੇ ਵਾਲੀ ਮਿਸਰੀ ਲੈ ਕੇ ਕੱਚ ਦੀ ਕੌਲੀ 'ਚ ਪਾ ਲਿਓ ਥੋੜ੍ਹੀ ਜਿਹੀ, ਇੰਨੀ ਕੁ ਧਾਗੇ ਵਾਲੀ ਹੋਵੇ, ਪਰ ਦੂਜੀ ਨਾਲ ਪਹਿਲਾਂ ਹੀ ਉਹਨੂੰ ਬਰੀਕ ਕਰ ਲਓ ਥੋੜ੍ਹੀ ਜਿਹੀ। ਹੁਣ ਤੁਸੀਂ ਇਹ ਇੱਕ ਕੌਲੀ ਦੇ ਵਿੱਚ ਪਾ ਲਈ, ਭਾਵੇਂ ਕੱਚ ਦੀ ਆ, ਭਾਵੇਂ ਸਟੀਲ ਦੀ ਆ, ਪਲਾਸਟਿਕ ਦੀ ਨਾ ਹੋਵੇ ਪਰ। ਹੁਣ ਇੱਕ ਥਾਲ ਚੱਕ ਲਓ, ਥਾਲ ਦੇ ਵਿੱਚ ਪਾਣੀ ਪਾ ਲਓ। ਹੁਣ ਰੈੱਡ ਵਾਲਾ ਸੰਧੂਰ ਦੀ ਇੱਕ ਚੁਟਕੀ ਪਾ ਦਿਓ। ਫੇਰ ਕਹਿ ਦੇਣਾ ਸਾਨੂੰ ਪਤਾ ਨਹੀਂ ਲੱਗਿਆ। ਥਾਲ ਦੇ ਵਿੱਚ ਪਾਣੀ ਪਾ ਲਿਆ, ਪਾਣੀ ਦੇ ਵਿੱਚ ਇੱਕ ਰੈੱਡ ਵਾਲੇ ਸੰਧੂਰ ਦੀ ਚੁਟਕੀ ਪਾਤੀ। ਉਦੋਂ ਬਾਅਦ ਜਿਹੜੀ ਮਿਸ਼ਰੀ ਵਾਲੀ ਕੌਲੀ ਆ, ਉਹਦੇ ਸੈਂਟਰ ਦੇ ਵਿੱਚ ਰੱਖ ਦਿਓ। ਥਾਲ ਦੇ ਸੈਂਟਰ ਦੇ ਵਿੱਚ ਕੌਲੀ ਰੱਖ ਦਿਓ। ਹੁਣ ਕੀ ਕਰਨਾ? ਦੇਸੀ ਘਿਓ ਦੀ ਜੋਤ ਜਗਾ ਲਓ, ਪੂਰਬ ਦਿਸ਼ਾ ਵੱਲ ਨੂੰ ਜੋਤ ਦਾ ਮੂੰਹ ਕਰ ਦਿਓ। ਜਿਹੜਾ ਮੰਤਰ ਜਾਪ ਹੈ, ਇਹ ਸੁਣ ਲਓ ਕੀ ਮੰਤਰ ਜਾਪ ਹੈ, ਫਿਰ ਮੈਨੂੰ ਪੁੱਛੀ ਨਾ ਜਾਇਓ। ਅੱਖਾਂ ਬੰਦ ਕਰ ਲਓ। ਅੱਖਾਂ ਬੰਦ ਕਰਕੇ ਆਪਦੇ ਬੱਚੇ ਦਾ ਧਿਆਨ ਧਰੋ, ਭਾਵੇਂ ਲੜਕੀ ਹੈ, ਭਾਵੇਂ ਲੜਕੀ ਹੈ, ਉਹਦੀ ਫੋਟੋ ਆਪਦੇ ਮੂਹਰੇ ਲੈ ਕੇ ਆਓ। ਅੱਖਾਂ ਬੰਦ ਕਰਕੇ ਆਪਦੇ ਬੱਚੇ ਦੀ, ਲੜਕਾ ਜਾਂ ਲੜਕੀ, ਉਹਦੀ ਤਸਵੀਰ ਮੂਹਰੇ ਲੈ ਕੇ ਆਓ, ਬਣਾਓ ਦਿਮਾਗ ਦੇ ਨਾਲ। ਇਹ 108 ਵਾਰੀ ਜਾਪ ਕਰ ਲਓ। ਇਹ ਸਾਡਾ ਬੱਚਾ ਸਾਡੇ ਕਹਿਣੇ 'ਚ ਹੋ ਜਾਵੇ, ਚਾਹੇ ਉਹ ਧੀ ਆ, ਚਾਹੇ ਉਹ ਪੁੱਤ ਆ, ਉਹਦਾ ਨਾਂ ਲੈ ਕੇ ਕੰਮ ਸ਼ੁਰੂ ਕਰ ਦਿਓ। ਇਹ ਕੰਮ ਤੁਸੀਂ 21 ਦਿਨ ਕਰ ਦਿਓ ਲਗਾਤਾਰ। ਮਿਸ਼ਰੀ ਨਹੀਂ ਵਾਰ-ਵਾਰ ਕਰਨੀ, ਮਿਸ਼ਰੀ ਆ ਇੱਕੋ ਹੀ ਦਿਨ ਕਰਨੀ। ਜਿੱਦਣ ਤੁਹਾਡੇ ਕੋਲੇ ਵੀਡੀਓ ਪਹੁੰਚ ਗਈ, ਕਿਸੇ ਵੀ ਦਿਨ ਵੀਡੀਓ ਪਹੁੰਚੀ ਆ, 12 ਵਜੇ ਤੋਂ ਪਹਿਲਾਂ ਪਹਿਲਾਂ, ਦਿਨ ਢਲਣ ਤੋਂ ਪਹਿਲਾਂ, 12 ਵਜੇ ਤੋਂ ਪਹਿਲਾਂ ਪਹਿਲਾਂ ਕਰਨਾ ਇਹ ਕੰਮ। ਤੇ ਤੁਸੀਂ ਇਹ ਕੰਮ ਕਰਕੇ ਨਾ, ਜਾਲਾ ਤਿਆਰ ਹੋ ਗਿਆ ਹੁਣ ਸੰਧੂਰ ਵਾਲਾ, ਉਸ ਤੋਂ ਬਾਅਦ ਕੋਈ ਸੰਧੂਰ ਨਹੀਂ ਪਾਉਣਾ, ਕੋਈ ਜੋਤ ਨਹੀਂ ਲਗਾਉਣੀ। ਤੁਸੀਂ ਬਸ ਬੈਠਣਾ ਤੇ ਬੈੱਡ 'ਤੇ, ਫਿਰ ਉਹ ਜਾਪ ਕਰੀ ਜਾਓ ਬੱਚੇ ਦਾ ਮਨ 'ਚ ਧਿਆਨ ਧਰ ਕੇ। ਹੁਣ ਜਿਹੜਾ ਜਾਲਾ ਸੰਧੂਰ ਵਾਲਾ, ਹੁਣ ਇਹਨੂੰ ਕਿਸੇ ਭਾਂਡੇ 'ਚ ਪਾ ਲਓ, ਕੌਲੇ 'ਚ ਪਾ ਲਓ, ਗੜਬੀ 'ਚ ਪਾ ਲਓ, ਥੋੜ੍ਹਾ ਹੀ ਆ ਨਾ ਇਹ। ਇਹ ਬੱਚੇ ਦੇ ਬੈੱਡਰੂਮ ਛਿੱਟਾ ਦੇਣਾ ਸ਼ੁਰੂ ਕਰ ਦਿਓ ਇਹਦਾ, ਜਿੱਥੇ ਉਹ ਸੌਂਦੀ ਆ ਜਾਂ ਸੌਂਦਾ, ਜਾਂ ਲੜਕੀ ਆ ਜਾਂ ਲੜਕਾ।
ਜਿਹੜੀ ਜ਼ਬਾਨ ਚੱਲਦੀ ਆ ਕੈਂਚੀ ਵਾਂਗੂ, ਉਹ ਵੀ ਬਸ 'ਚ ਆ ਜੂਗੀ, ਤੇ ਜਿਹੜਾ ਤੁਹਾਡੇ ਮੂੰਹ ਤੇ ਥੁੱਕਦੀ ਆ ਜਾਂ ਥੁੱਕਦਾ, ਉਹ ਵੀ ਕੰਟਰੋਲ 'ਚ ਆ ਜੂ, ਤੁਹਾਡੇ ਪੈਰਾਂ 'ਚ ਆ ਜੂ। ਇਹ 1 ਮਿੰਟ ਦੀ ਗੱਲ ਆ, ਪਰ ਕਰਿਓ ਯਕੀਨ ਭਰੋਸੇ ਨਾਲ, ਮਜ਼ਾਕ ਨਾਲ ਨਾ ਇਹ ਕੰਮ ਕਰਿਓ। ਇਹ ਮਜ਼ਾਕ ਵਾਲੀ ਗੱਲ ਨਹੀਂ ਹੈ, ਮਜ਼ਾਕ ਵਾਲਾ ਹੁੰਦਾ ਮਜ਼ਾਕ ਨਾਲ ਵੀ ਕਹਿ ਦਿੰਦੀ ਆ ਵੀ ਮਜ਼ਾਕ ਨਾਲ ਕਰਕੇ ਦੇਖ ਲਓ, ਹੈ ਕਿ ਨਹੀਂ? ਤੁਸੀਂ ਇਹ ਕੰਮ ਡੇਲੀ 21 ਦਿਨ ਕਰਨਾ। ਜਿਹੜਾ ਇਹ ਮੈਂ ਪਹਿਲਾਂ ਦੱਸਿਆ, ਥਾਲ 'ਚ ਪਾਣੀ ਪਾ ਕੇ, ਸੰਧੂਰ ਪਾ ਕੇ ਜੋਤ ਲਾਉਣੀ ਹੈ, ਮਿਸ਼ਰੀ, ਇਹ ਇੱਕ ਦਿਨ। ਹੁਣ ਜਿਹੜੀ ਮਿਸ਼ਰੀ ਆ ਉਹ ਸੁਣ ਲਿਓ ਕੀ ਕਰਨੀ ਆ। ਇਹ ਮਿਸ਼ਰੀ ਥੋੜ੍ਹੀ ਜਿਹੀ ਦੁੱਧ 'ਚ ਘੋਲ ਕੇ ਮੁੰਡਾ ਚਾਹੇ ਕੁੜੀ ਆ ਉਹਨੂੰ ਪਿਆ ਦਿਓ। ਜੇ ਦੁੱਧ ਨਹੀਂ ਪੀਂਦੇ, ਥੋੜ੍ਹੀ ਜਿਹੀ ਚਾਹ 'ਚ ਪਾ ਦਿਓ ਉਹਦੇ 'ਚ ਵੱਖਰੀ 'ਚ, ਪਰ ਅੱਗ 'ਤੇ ਨਹੀਂ ਧਰਨੀ ਇਹ ਮਿਸ਼ਰੀ, ਹੁਣ ਰਿੰਨਣੀ ਨਹੀਂ। ਚਾਹ 'ਚ ਪਾ ਕੇ ਥੋੜ੍ਹੀ ਜਿਹੀ ਬਰੀਕ ਕਰ ਲਓ, ਪਹਿਲਾਂ ਹੀ ਤੁਹਾਨੂੰ ਮੈਂ ਦੱਸਿਆ ਵੀ ਬਰੀਕ ਕਰ ਲਓ ਥੋੜ੍ਹੀ ਜਿਹੀ, ਉਹਨੂੰ ਚਮਚੇ ਨਾਲ ਘੋਲ ਕੇ ਉਸ ਬੱਚੇ ਨੂੰ ਪਿਆਉਣੀ ਸ਼ੁਰੂ ਕਰ ਦਿਓ। ਫਿਰ ਮੈਨੂੰ ਦੱਸਿਓ ਜ਼ਰੂਰ ਮੈਸੇਜ ਕਰਕੇ। ਜਿਨ੍ਹਾਂ ਦੇ ਇੱਕ ਗੱਲ ਹੋਰ ਆ, ਦੇਖੋ ਵੀਡੀਓ ਸੁਣਨ ਤੋਂ ਪਹਿਲਾਂ ਆਪਦੀ ਹਾਜ਼ਰੀ ਜ਼ਰੂਰ ਲਵਾਇਆ ਕਰੋ, ਕੁਛ ਵੀ ਲਿਖਿਆ ਕਰੋ, ਤਾਂ ਤੁਹਾਡੇ ਜਾ ਕੇ ਫਾਇਦੇ ਹੋਣੇ ਨੇ। ਜਿਨ੍ਹਾਂ ਦੇ ਫਾਇਦੇ ਹੋਏ ਨੇ ਉਹ ਵੀ ਚੁੱਪ ਹੀ ਕਰ ਜਾਂਦੇ ਨੇ। ਹੈਂ, ਇੱਕ ਜੇ ਤੁਸੀਂ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬਰ ਤਾਂ ਮੈਨੂੰ ਪਤਾ ਕਰ ਹੀ ਲੈਂਦੇ ਹੋ ਤੁਸੀਂ, ਫਿਰ ਵੀ ਮੈਂ ਤੁਹਾਨੂੰ ਕਹਿੰਦੀ ਕਰਿਓ। ਇੱਕ ਟੱਲੀ ਵਾਲਾ ਬਟਨ ਹੁੰਦਾ, ਉਹ ਜ਼ਰੂਰ ਦੱਬਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਦੇਖੋ ਫੇਰ ਨਾ ਕਿਉਂ ਬਹੁਤ ਲੋਕੀ ਰੋਂਦੇ ਨੇ, ਉਹਨਾਂ ਦੀਆਂ ਪ੍ਰਕਿਰਿਆ ਬੰਦ ਹੋ ਚੁੱਕੀਆਂ ਨੇ। ਚ ਮੇਰਾ ਕੋਈ ਦੇਣ ਲੈਣ ਨਹੀਂ, ਮੈਨੂੰ ਕੋਈ ਪਤਾ ਨਹੀਂ। ਮੈਂ ਤਾਂ ਨਾ ਤੁਹਾਡਾ ਭਲਾ ਕਰਨ ਵਾਲਿਆਂ ਚੋਂ, ਨਾ ਮੈਂ ਤੁਹਾਡਾ ਭਲਾ ਹੁੰਦਾ ਰੋਕਣ ਵਾਲਿਆਂ ਚੋਂ ਹਾਂ। ਬਸ ਸਿਰਫ ਮੈਂ ਤਾਂ ਇੱਕ ਵੀਡੀਓ ਪਾਉਣੀ ਆ, ਤੁਸੀਂ ਵਾਚ ਕਰਦੇ, ਪਰ ਜਿਹੜੇ ਜਿਹੜੇ ਹਦਾਇਤਾਂ ਨੇ ਉਹ ਤੁਹਾਨੂੰ ਜ਼ਰੂਰ ਕਹਿਣੀ ਆ ਵੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਦੀ ਹਾਜ਼ਰੀ ਜ਼ਰੂਰ ਲਵਾਉਣੀ, ਇਹ ਨਾ ਭੁੱਲਿਓ। ਕਈ ਲੋਕ ਇਹ ਕਹਿੰਦੇ ਨੇ ਸਾਡੀ ਆਈਡੀ ਦਾ ਪਤਾ ਲੱਗ ਜੂ, ਪਿੰਡ ਦੇ ਵੀ ਨੇ, ਫਾਇਦੇ ਵੀ ਹੋਏ ਨੇ, ਪਰ ਉਹਨਾਂ ਨੇ ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਨਹੀਂ ਲਵਾਈ, ਉਹ ਤਾਂ ਉਦੋਂ ਵੀ ਜ਼ਿਆਦਾ ਕੰਮ ਬੈਕ ਲੱਗ ਜਾਣੇ ਨੇ, ਮੈਂ ਦਾਅਵੇ ਨਾਲ ਕਰੇ ਕਹਿੰਦੀ ਹਾਂ। ਕਿਉਂ ਵੀਡੀਓ ਦੇ ਜਦੋਂ ਵੀ ਤੁਸੀਂ ਵੀਡੀਓ ਸ਼ੁਰੂ ਕਰਨੀ ਆ, ਡੇਲੀ ਹਾਜ਼ਰੀ ਜ਼ਰੂਰ ਲਵਾਓ, ਵੀਡੀਓ ਵਾਚ ਕਰੋ ਰੋਜ਼। ਜੇ ਰੋਜ਼ ਨਹੀਂ ਕਰ ਸਕਦੇ ਤਾਂ ਦੂਏ ਤੀਏ ਦਿਨ ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਲਵਾਓ, ਵੀਡੀਓ ਵਾਚ ਕਰੋ। ਮੈਂ ਕਿਹੜਾ ਕੋਈ ਪੈਸਾ ਲੈਂਦੀ ਹਾਂ, ਇੰਨਾ ਕੁ ਧਰਮ ਜ਼ਰੂਰ ਨਿਭਾਇਆ ਕਰੋ। ਅੱਛਾ ਜੀ, ਨਮੋ ਨਾਰਾਇਣ ਜੀ। ਵੀਡੀਓ ਚੰਗੀ ਲੱਗੀ ਹੈ ਕਿ ਦੱਬ ਕੇ ਸ਼ੇਅਰ ਕਰ ਦਿਓ, ਕਿਸੇ ਹੋਰ ਦਾ ਵੀ ਭਲਾ ਹੋ ਜਾਵੇ।